ਗੁਰ ਕੀ ਸੇਵਾ,
ਗੁਰ ਸ਼ਬਦ ਵਿਚਾਰ।
ਗੁਰ ਸ਼ਬਦ ਵਿਚਾਰ। ਆ ਜਿਹੜੀ Gurbani ਦੀ ਵਿਚਾਰ ਹੈ, ਇਹ ਚੋਂ ਡਰਾਈਵਰ ਨੂੰ ਖੁਰਾਕ ਮਿਲਦੀ ਹੈ ਤਾਂ ਬਚਦਾ ਉਹ। ਉਹਦਾ ਬਚਾਅ ਇਹਦੇ ਖੁਰਾਕ ਨਾਲ ਹੈ। ਸਰੀਰ ਦੀ ਖੁਰਾਕ ਦੀ ਵੀ ਲੋੜ ਹੈ, ਉਹਦੇ ਖਾਤਰ ਰਸੋਈ ਅੱਡ ਸੀ। ਉਹ ਲੰਗਰ ਜਿਹੜਾ ਸੀ ਡਰਾਈਵਰ ਦੀ ਖੁਰਾਕ ਹੈ, ਸ਼ਬਦ ਦਾ ਲੰਗਰ ਡਰਾਈਵਰ ਦੀ ਖੁਰਾਕ ਹੈ। ਦੋ ਕਿਸਮ ਦੀ ਗੱਲ ਹੋ ਗਈ। ਜਦੋਂ ਦੇਵੀ ਦੀ ਗੱਲ ਸਮਝਾਈ, ਉਹਨਾਂ ਦੇ ਸਮਝ ਆ ਗਈ, ਸਮਝ ਵੀ ਆ ਗਈ, ਸਮਝ ਆ ਗਈ, ਦਰਸ਼ਨ ਹੋ ਗਿਆ। ਇਹਦਾ ਮਤਲਬ ਹੈ ਲਹਿਣੇ ਦਾ ਮਨ ਵੀ ਜਿੱਤਿਆ ਗਿਆ, ਇਹ ਫਤਿਹ ਹੋ ਗਈ। ਇਹ ਫਤਿਹ ਕਿਹਦੀ ਹੋਈ? Nanak ਦੀ ਫਤਿਹ ਨਹੀਂ ਹੋਈ। ਫਤਿਹ ਤਾਂ ਕੀਤੀ Nanak ਨੇ, ਫਤਿਹ ਤਾਂ Nanak ਨੇ ਜਿੱਤਿਆ ਨਾ ਮਨ, ਪਰ ਫਤਿਹ Nanak ਦੀ ਨਹੀਂ ਹੋਈ ਹੈ, ਬਸ ਵਾਹਿਗੁਰੂ ਦੀ ਹੋਈ।
ਵਾਹਿਗੁਰੂ ਜੀ ਕੀ ਫਤਿਹ।
ਆਹ ਫਰਕ ਹੈ। ਜੇ ਕੋਈ ਹੁੰਦਾ ਮਨਮੁਖ ਬੰਦਾ, ਫਿਰ ਕਹਿੰਦਾ ਮੈਂ ਕੀਤਾ। ਕਿ Nanak ਦਾ ਉਹ ਬੋਲਿਆ ਜੋ ਬੁਲਾਇਆ। Nanak ਕਾਹਤੇ ਨਹੀਂ ਕਹਿੰਦਾ ਮੇਰੀ ਫਤਿਹ ਹੋਈ? Nanak ਬੁਲਾਇਆ ਬੋਲਦਾ, ਬੁਲਾ ਕੋਈ ਹੋਰ ਰਿਹਾ, ਫਤਿਹ ਜਿਹੜਾ ਬੁਲਾ ਰਿਹਾ ਉਹਦੀ ਹੋਊ ਕਿ Nanak ਦੀ ਹੋ ਜੂਗੀ? ਬਸ ਆਹ ਭੇਦ ਹੈ ਗੱਲ 'ਚ। ਇਹ ਗੱਲ ਦਾ ਭੇਦ ਹੈ ਜਿਹੜਾ, ਸ਼ਬਦ ਭੇਦ ਹੈ ਜਿਹੜਾ, ਇਹਨੂੰ ਮਨਮੁਖ ਵਿਦਵਾਨ ਕਿਵੇਂ ਸਮਝ ਲੈਣ? ਵਸ ਦੀ ਗੱਲ ਵੀ ਹੈ ਨਹੀਂ। ਆਦਮੀ ਦੇ, ਮਨੁੱਖ ਦੇ ਬੁੱਧੀ ਦੇ ਵਸ ਦੀ ਗੱਲ ਹੈ ਉਹ ਨਹੀਂ। ਇਹਨਾਂ ਦਾ ਕਸੂਰ ਵੀ ਹੈ ਨਹੀਂ, ਇਹਨਾਂ ਦੇ ਵਸ ਤੋਂ ਪਰੇ ਗੱਲ ਹੈ। ਹਾਂ, ਜੇ ਗੁਰਮੁਖ ਬਣ ਕੇ ਸਮਝਣ ਲੱਗਣ, ਸਿੱਖ ਬਣ ਕੇ ਸਮਝਣ ਲੱਗਣ, ਫਿਰ ਤਾਂ ਆਜਵੇ ਸਮਝ। ਪਰ ਇਹ ਤਾਂ ਆਪੇ ਗੁਰੂ ਬਣੇ ਬੈਠੇ ਨੇ, ਹੰਕਾਰੀ ਨੇ। ਇਹ Gurbani ਤੋਂ ਨਹੀਂ ਪੜ੍ਹਦੇ, Gurbani ਨੂੰ ਪੜ੍ਹਦੇ ਨੇ। ਦਫਾ ਹੁਣ ਜਿੱਦਣ Gurbani ਨੂੰ ਪੜ੍ਹਨ ਲੱਗ ਗਏ, ਜਿਹੜਾ ਵੀ ਬੰਦਾ Gurbani ਨੂੰ ਪੜ੍ਹਨ ਲੱਗ ਗਿਆ, Gurbani ਨੂੰ ਪੜ੍ਹਦਾ, ਉਹ ਕੁਛ ਨਹੀਂ। ਜਿਹੜਾ Gurbani ਤੋਂ ਪੜ੍ਹੂਗਾ ਉਹਦੀ ਬੋਲੀ ਬਦਲ ਜੂਗੀ, ਭਾਸ਼ਾ ਬਦਲ ਜੂਗੀ। Gurbani ਭਾਸ਼ਾ ਹੀ ਬਦਲ ਦਿੰਦੀ ਹੈ। Gurbani ਦੀ ਭਾਸ਼ਾ ਵੱਖਰੀ ਹੈ, ਸਾਡੀ ਭਾਸ਼ਾ ਵੱਖਰੀ ਹੈ। Gurbani ਤਾਂ ਮਰ ਗਏ ਨੂੰ ਮਰ ਗਿਆ ਹੀ ਨਹੀਂ ਮੰਨਦੀ, ਅਸੀਂ ਮੰਨਦੇ ਹਾਂ, ਸਰਕਾਰਾਂ ਮੰਨਦੀਆਂ ਨੇ। ਕਹਿੰਦੇ ਕੌਣ ਮੂਆ ਰੇ, ਕੌਣ ਮੂਆ, ਤੇ ਭਾਸ਼ਾ ਬਦਲੂ ਨਹੀਂ। ਜੇ Gurbani ਤੋਂ ਪੜ੍ਹਦੇ ਭਾਸ਼ਾ ਬਦਲ ਜਾਂਦੀ ਸਾਡੀ। ਅਸੀਂ Gurbani ਤੋਂ ਨਹੀਂ ਪੜ੍ਹੇ, ਸਿੱਖ ਨਹੀਂ ਹੈਗੇ। ਸਿੱਖ ਉਹ ਹੁੰਦਾ ਜਿਹੜਾ ਟੀਚਰ ਤੋਂ ਪੜ੍ਹੇ। ਵੀ ਚੇਲਾ ਸਟੂਡੈਂਟ ਹੋਈ ਜਿਹੜਾ ਟੀਚਰ ਤੋਂ ਪੜ੍ਹੇ।
ਅਸੀਂ Gurbani ਤੋਂ ਨਹੀਂ ਪੜ੍ਹਿਆ। ਜਿਨ੍ਹਾਂ ਨੇ Gurbani ਤੋਂ ਪੜ੍ਹਿਆ ਉਹ ਬਦਲ ਗਏ। ਜਿਹੜੇ Gurbani ਨੂੰ ਪੜ੍ਹਦੇ ਨੇ ਉਹ ਆਪਣੀ ਬੁੱਧੀ ਨਾਲ Gurbani ਦੇ ਅਰਥ ਕਰਦੇ ਨੇ। ਡਿਕਸ਼ਨਰੀ ਕਿਹੜੀ ਲੈ ਲਈ? ਆਪਣੀ ਭਾਸ਼ਾ ਵਾਲੀ, ਮਨਮੁਖਾਂ ਵਾਲੀ ਭਾਸ਼ਾ ਵਾਲੀ ਡਿਕਸ਼ਨਰੀ ਹੈ, ਉਹਦੇ ਨਾਲ Gurmat ਦੇ ਅਰਥ ਕਰਦੇ ਨੇ। ਇਹ ਗੱਲ ਪ੍ਰੋਬਲਮ ਇੱਥੇ ਫਸੀ ਹੋਈ ਹੈ। ਇਹ ਭਾਸ਼ਾ ਹੀ ਹੋਰ ਹੈ, ਇਹ ਨਿਰਾਕਾਰ ਦੀ ਭਾਸ਼ਾ, ਨਿਰਾਕਾਰੀ ਆਤਮਾ ਨੂੰ ਦੇਖਣਾ ਇੱਥੇ। ਸਾਡੇ ਕੋਲ ਸੰਸਾਰੀ ਭਾਸ਼ਾ, ਜੋ ਸਾਡੀਆਂ ਅੱਖਾਂ ਨਾਲ ਦੀਂਦਾ ਉਹਦੀ ਗੱਲ ਹੈ, ਇੱਥੇ ਜਿਹੜਾ ਨਹੀਂ ਦੀਂਦਾ ਉਹਦੀ ਗੱਲ ਹੈ, ਜੋ ਦੀਂਦਾ ਹੀ ਨਹੀਂ ਦੀਂਦਾ ਉਹਦੀ ਗੱਲ ਹੈ, ਜਿਹੜਾ ਸਾਡੇ ਗਿਆਨ ਇੰਦਰੀਆਂ ਤੋਂ ਪਰੇ ਉਹਦੀ ਗੱਲ, ਉਹਨੂੰ ਸਮਝਣਾ। ਇਹ ਭਾਸ਼ਾ ਹੋਰ ਹੋਊਗੀ, ਹੈ ਉਹ ਹੋਰ। ਇਸ ਕਰਕੇ ਫਤਿਹ ਦੀ ਗੱਲ ਜਿਹੜੀ ਆਈ ਹੈ, ਫਤਿਹ ਇੱਥੇ ਹੀ ਆਊਗੀ ਇਸ ਗ੍ਰੰਥ 'ਚ, ਉਹ ਫਤਿਹ ਨਹੀਂ ਆ ਸਕਦੀ, ਕਿਉਂਕਿ ਸੰਸਾਰ 'ਚ ਗੱਲ ਹੈ, ਸੰਸਾਰ 'ਚ ਉੱਥੇ ਸਿਰਫ ਆਪਣੇ ਮਨ ਦੀ ਜਿੱਤਣ ਦੀ ਗੱਲ ਸੀ। ਆਦਿ Guru Granth Sahib ਆਪਣੇ ਮਨ ਨਾਲ ਝਗੜਾ ਹੈ, ਆਪਣੇ ਮਨ ਨਾਲ ਸਾਥ ਹੈ। ਇੱਥੇ ਬਾਹਰਲੇ ਮਨ ਨਾਲ ਨੂੰ ਸਮਝਾਉਣ ਦੀ ਗੱਲ ਹੈ। ਆਪਣਾ ਮਨ ਤਾਂ ਸਮਝਿਆ ਹੋਇਆ ਨਾ, ਸਮਝੇ ਹੋਏ ਮਨ ਨੇ ਕਿਸੇ ਹੋਰ ਮਨ ਨੂੰ ਸਮਝਾਉਣਾ, ਤੇ ਸਮਝਾਇਆ ਤਾਂ Nanak ਨੇ। ਇਸ ਕਰਕੇ ਭਗਉਤੀ ਦੀ ਵਡਿਆਈ ਹੈ ਜੀ, ਭਗਉਤੀ ਦੀ। ਭਗਉਤੀ ਕੌਣ ਹੈ? ਸੋ ਭਗਉਤੀ ਜੋ ਭਗਵੰਤ ਹੈ ਜਾਣੈ, ਜਿਹਨੇ ਭਗਵੰਤ ਨੂੰ ਜਾਣ ਲਿਆ ਉਹ ਭਗਉਤੀ ਹੈ। ਹੁਣ Gurmat ਨੇ ਜਾਣਿਆ ਹੋਇਆ, ਅਸਲ ਦੇ ਵਿੱਚ ਤਾਂ Gurmat ਨੇ ਜਾਣਿਆ ਹੋਇਆ ਨਾ, Gurbani ਨੇ ਜਾਣਿਆ ਨਾ ਭਗਵੰਤ ਕੀ ਹੈ। ਇਹਨੂੰ ਪੜ੍ਹ ਕੇ ਹੀ ਸਾਨੂੰ ਪਤਾ ਲੱਗਣਾ ਭਗਉਤੀ Gurmat ਹੈ, ਤਾਂ ਅਸੀਂ ਭਗਉਤੀ Gurmat ਨੂੰ ਕਹਿੰਦੇ ਹਾਂ। ਇਹ ਗਰਾਊਂਡ ਹੈ ਸਾਡੇ ਕੋਲ। ਜੋ ਵਿਚਾਰਧਾਰਾ ਗਿਆਨ ਖੜ ਗਿਆ, ਇਹੀ ਭਗਉਤੀ ਹੈ। ਜਿਹਦੇ ਸਮਝ ਆ ਗਈ ਉਹ ਵੀ ਭਗਉਤੀ ਹੋ ਗਿਆ। ਕੰਮ ਤਾਂ ਬੰਦੇ ਨੇ ਹੀ ਕਰਨਾ ਹੈ, ਜੋ ਬੰਦਾ ਕੰਮ ਕਰ ਸਕਦਾ ਸਮਝ ਕੇ, ਉਹ ਅੱਖਰ ਨਹੀਂ ਕਰ ਸਕਦੇ। ਇਹ Gurbani ਨਹੀਂ ਕਰ ਸਕਦੀ ਉਹ ਕੰਮ, ਅੱਖਰ ਉਹ ਕੰਮ ਨਹੀਂ ਕਰ ਸਕਦੇ। ਇਨ ਅੱਖਰਾਂ ਮੈਂ ਕੋਈ ਗੁਰਮੁਖ
ਖੋਜਾ।
ਅੱਖਰ ਤਾਂ ਪਏ ਤੇ ਕਬੀਰ ਨੇ ਖੋਜ ਲਏ। ਕਬੀਰ ਕਹਿੰਦਾ ਫਿਰ ਮੈਂ ਦੱਸਿਆ ਸੰਸਾਰ ਨੂੰ, ਗੁਰਦੀਨੀ ਵਸਤ ਕਬੀਰ ਕੋ ਲੈਹੂੰ ਵਸਤ ਸੰਭਾਲ। ਕਬੀਰ ਦੀਨੀ ਸੰਸਾਰ ਕੋ, ਸੰਸਾਰ ਨੂੰ ਦਸੀਏ, ਕਿਉਂਕਿ ਉਹ ਹੋਰ ਵਰਸ਼ਨ ਦੇ ਕੇ ਬੋਲ ਕੇ ਸਮਝਾ ਸਕਦਾ। Gurbani 'ਚ ਜਿਹੜਾ ਸਮਝਾਇਆ ਹੋਇਆ ਇਹਨੂੰ ਆਪ ਸਮਝਣਾ ਬੜਾ ਔਖਾ ਹੈ। ਲੱਗੇ ਹੋਏ ਨੇ ਸਮਝਣ, ਕਿਸੇ ਦੇ ਸਮਝ ਤਾਂ ਆਇਆ ਨਹੀਂ, ਹਾਰ ਕੇ ਛੱਡ ਕੇ ਮਾਲਾ ਫੜ ਲੈਂਦੇ ਨੇ ਵੀ ਆਪੇ ਸਮਝ ਆਜੂ।
ਜਿਆਦਾ ਇੱਕ ਆਦਮੀ ਸਮਝ ਲੈਂਦਾ ਕੋਈ ਪ੍ਰੋਬਲਮ ਨੂੰ, ਫਿਰ ਉਹ ਸਮਝਾ ਦਿੰਦਾ, ਖੋਜ ਲੈਂਦਾ, ਖੋਜ ਕੇ ਦੱਸਣ ਦਾ ਦੂਜਿਆਂ ਨੂੰ ਸੌਖਾ ਹੋ ਜਾਂਦਾ। ਟੀਚਰ ਕੋਲੋਂ ਪੜ੍ਹਨਾ ਹੋਰ ਗੱਲ ਹੈ, ਆਪਣੇ ਆਪ ਪੜ੍ਹਨਾ ਹੋਰ ਗੱਲ ਹੈ। ਇਸ ਕਰਕੇ ਜਿਹੜਾ ਸਿੱਖ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਮੰਨਿਆ ਤਾਂ ਮੰਨਿਆ, ਉਹਨੂੰ ਟੀਚਰ ਮਿਲਿਆ ਹੋਇਆ। ਨਾ ਸੰਤ ਨੂੰ ਟੀਚਰ ਮਿਲਿਆ, ਨਾ ਸਾਧ ਨੂੰ ਟੀਚਰ ਮਿਲਿਆ, ਨਾ ਗੁਰਮੁਖ ਨੂੰ ਟੀਚਰ ਮਿਲਿਆ। ਭਾਵੇਂ ਸਾਰਿਆਂ ਦੇ ਭਾਗ ਹੈਗੇ ਨੇ, ਧੰਨ ਧੰਨ ਭਾਗ ਤਿਨ ਭਗਤ ਜਨਾ ਜੋ ਹਰਨਾਮਾ ਹਰ ਮੁਖ ਕਹਤੇ ਆ, ਜਿਨ੍ਹਾਂ ਨੇ Gurbani ਉਚਾਰਨ ਕੀਤੀ ਹੈ, ਹਰਨਾਮ ਉਚਾਰਨ ਕੀਤਾ, ਧੰਨ ਧੰਨ ਭਾਗ ਤਿਨ ਸਾਧ ਜਨਾ ਜੋ ਹਰ ਗੁਣ ਗਾਏ ਗੁਣੀ ਜਨ ਬਣਤੇ ਆ, ਧੰਨ ਧੰਨ ਭਾਗ ਤਿਨ ਸੰਤ ਜਨਾ। ਫਿਰ ਪਿੱਛੋਂ ਕੀ ਆਇਆ? ਧੰਨ ਧੰਨ ਭਾਗ ਤਿਨ ਗੁਰਮੁਖਾਂ ਜੋ ਆਪਣੇ ਸਤਿਗੁਰ ਤੇ ਮੁਖ ਨਾ ਭਵੰਤਿਆਂ। ਸਭ ਤੋਂ ਵੱਡੇ ਭਾਗ ਗੁਰਸਿੱਖਾਂ। ਗੁਰਸਿੱਖ ਨੂੰ ਟੀਚਰ ਮਿਲਿਆ ਹੈ। ਉਹ ਨਿਆਣੇ ਨੂੰ ਗੋਦੀ ਚੱਕ ਕੇ ਕੋਈ ਲੈ ਕੇ ਜਾਂਦਾ, ਜਿਹੜਾ ਗੋਦੀ ਚੱਕਣਾ ਉਹ ਆਪ ਚੜ੍ਹਦਾ ਹੈ ਜਾਂ ਬਾਂਹ ਤੇ ਫੜ ਕੇ ਲੈ ਕੇ ਜਾਂਦਾ ਹੈ, ਸਹਾਰਾ ਦੇ ਕੇ। ਸਿੱਖ ਨੂੰ ਤਾਂ ਸਹਾਰਾ ਦੇ ਰਿਹਾ, ਸਹਾਰਾ ਮਿਲ ਰਿਹਾ ਟੀਚਰ ਦਾ। ਇੱਕ ਬੇਸਹਾਰਾ ਚੜ੍ਹ ਰਿਹਾ। ਭਾਗ ਤਾਂ ਵੱਡੇ ਉਹਦੇ ਹੋਏ ਨੇ ਜਿਹਨੂੰ ਸਹਾਰਾ ਮਿਲ ਰਿਹਾ ਨਾਲ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਤਾਂ ਲਿਖਿਆ ਹੋਇਆ, ਸਿੱਖ ਉਦੋਂ ਹੈ, ਸਾਡੇ ਕੋਲ Gurbani ਹੈ, ਸਹਾਰਾ ਹੀ ਹੈ ਨਾ ਚੜ੍ਹਨ ਨੂੰ। ਇਹ ਅੰਧੇ ਕੀ ਕਿਹਾ? ਅੰਧੇ ਕੀ ਲੱਕੜੀ ਨਹੀਂ ਕਿਹਾ ਹੋਇਆ, ਟੇਕ ਨਹੀਂ ਕਿਹਾ ਹੋਇਆ, ਟੇਕ ਹੈ ਅੰਧੇ ਦੀ। ਅੰਧੇ ਕੋਲ ਸੋਟੀ ਹੋਵੇ ਹੋਰ ਗੱਲ ਹੈ, ਨਾ ਬਗੈਰ ਸੋਟੀ ਦੇ ਹੋਵੇ ਹੋਰ ਗੱਲ ਹੈ। ਇੱਕ ਬਗੈਰ ਸੋਟੀ ਦੇ ਨਾ, ਇੱਕ ਸੋਟੀ ਅੰਧੇ ਕੋਲ। ਟੋਹ ਕੇ ਪਹਿਲਾਂ ਦੇਖ ਲੈਂਦਾ, ਪੈਰ ਰੱਖਣ ਤੇ ਪਹਿਲਾਂ ਦੇਖ ਲੈਂਦਾ। ਇਹ ਕੁਝ ਗੱਲਾਂ ਨੇ ਜਿਨ੍ਹਾਂ ਨੂੰ ਵਿਦਵਾਨ ਨਹੀਂ ਸਮਝ ਸਕਦੇ। ਇਹ ਬਾਣੀ Dasam Granth ਦੀ ਕਿਉਂ ਨਹੀਂ ਉਹਦੇ ਚ ਆਈ? ਇਹ ਗੱਲ ਭਗਉਤੀ ਦੀ ਹੈ, ਉਹ ਭਗਵੰਤ ਦੀ ਗੱਲ ਹੈ, ਭਗਉਤੀ ਦੀ ਗੱਲ, ਉਹ ਮਾਲਕ ਦੀ ਗੱਲ ਹੈ, ਨੌਕਰ ਦੀ ਗੱਲ। ਮਾਲਕ ਦੇ ਨੌਕਰ ਕਿਵੇਂ ਬਰਾਬਰ ਹੋ ਜਾਊਗਾ? ਇਹਨਾਂ ਨੂੰ ਕੀ ਪਤਾ ਵੀ ਕਿਉਂ ਨਹੀਂ ਆਈ ਵਿਚਾਰਿਆਂ ਨੂੰ। ਅੱਲ ਪਟੱਲੀਆਂ ਮਾਰਦੇ ਨੇ। ਜੇ ਤਾਂ ਪੜ੍ਹ ਲੈਂਦੇ Gurbani ਤੋਂ ਫਿਰ ਤਾਂ ਆ ਜਾਂਦੀ ਸਮਝ। ਨਹੀਂ ਉਹ ਗੱਲ ਹੈ, ਭਗਤੋਂ ਕੁੱਤੀ ਡੂਮਣੀ ਗਾਵੇ ਆਲ ਪਤਾਲ।
ਵੇਦਾਂ ਮੈਂ ਨਾਮ ਉਤਮ ਸੋ ਸੁਣੇ ਨਹੀਂ, ਬਾਣੀ 'ਚ ਜਿਹੜਾ ਗੱਲਾਂ ਕਹੀ ਜਾਂਦਾ ਉਹ ਤਾਂ ਇਹਨਾਂ ਨੇ ਸੁਣੀਆਂ ਨਹੀਂ। ਫਿਰ ਜੋ ਬੇਤਾਲਿਆ ਬੇਤਾਲੇ ਹੋਏ ਆਲ ਪਤਾਲ ਮਾਰਦੇ ਫਿਰੀ ਜਾਂਦੇ ਨੇ, ਆਲ ਪਤਾਲ ਦੀਆਂ ਗੱਲਾਂ ਕਰਦੇ ਨੇ ਵਿਦਵਾਨ, ਸਮਝੇ ਕੁਝ ਨਹੀਂ ਹੈ। Gurbani ਨਾਲ ਤਾਂ ਜੁੜੇ ਹੀ ਨਹੀਂ ਹੋਏ ਨਾ। ਜੇ Gurbani ਨਾਲ ਜੁੜ ਕੇ ਚੱਲਦੇ ਫਿਰ ਤਾਂ ਸਮਝ ਆਉਂਦੀ ਗੱਲ ਕੀ ਹੈ। ਸਾਫ਼ ਤਾਂ ਲਿਖਿਆ, ਸੋ ਭਗਵਤੀ ਜੋ ਭਗਵੰਤੇ ਜਾਣੇ, ਉਹ ਇਹਦਾ ਆਦ ਵਿੱਚ ਲਿਖਿਆ ਹੋਇਆ ਹੈ। ਜਿਹਨੇ ਭਗਵੰਤ ਨੂੰ ਜਾਣ ਲਿਆ ਉਹਦੀ ਕਥਾ।